ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਜਿੱਥੇ ਰੱਜ ਕੇ ਭੰਡਿਆ ਗਿਆ ਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਜਾਅਲੀ ਇਨਕਾਊਂਟਰ ਕੀਤੇ ਜਾ ਰਹੇ ਨੇ। ਮਾਮਲਾ ਹੈ ਅਬੋਹਰ ਦਾ। ਅਬੋਹਰ ਦੇ ਵਿੱਚ ਕਤਲ ਕੀਤਾ ਗਿਆ ਸੀ ਗੈਂਗਸਟਰਾਂ ਵੱਲੋਂ ਅਤੇ ਬਾਅਦ ਵਿੱਚ ਆਰਜ਼ੂ ਬਿਸ਼ਨੋਈ ਨੇ ਜ਼ਿੰਮੇਵਾਰੀ ਲੈ ਲਈ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਕਿ ਭਾਈ, ਜਿਹੜੇ ਲੋਕ ਸਾਡੀ ਗੱਲ ਨਹੀਂ ਸੁਣਦੇ, ਅਸੀਂ ਉਹਨਾਂ ਨੂੰ ਇੰਜ ਮਾਰਾਂਗੇ। ਅਸੀਂ ਗੱਲ ਕਰਦੇ ਹਾਂ ਰਜੇਸ਼ ਵਰਮਾ ਦੀ, ਜਿਹੜੇ ਅਬੋਹਰ ਦੇ ਨਾਮੀ ਗ੍ਰਾਮੀ ਜਿਹੜੇ ਟੇਲਰ ਨੇ, ਜਿਨ੍ਹਾਂ ਦਾ ਕੱਪੜੇ ਦਾ ਕਾਰੋਬਾਰ ਹੈ, ਜਿਨ੍ਹਾਂ ਦੇ ਅੰਡਰ ਲਗਭਗ ਪੰਜ ਸੌ ਲੋਕ ਕੰਮ ਕਰਦੇ ਨੇ। ਇਕੱਲੇ ਉਹ ਪੰਜਾਬ ਦੇ ਵਿੱਚ ਮਸ਼ਹੂਰ ਨਹੀਂ, ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਵੀ ਉਹਨਾਂ ਦੇ ਕੱਪੜੇ ਦਾ ਕਾਰੋਬਾਰ ਹੈ ਅਤੇ ਉਹਨਾਂ ਦੇ ਬਿਜ਼ਨਸ ਦਾ ਡੰਕਾ ਵੱਜਦਾ ਹੈ। ਲੇਕਿਨ ਤਿੰਨ ਸ਼ਰਾਰਤੀ ਅਨਸਰਾਂ ਜਾਂ ਗੈਂਗਸਟਰਾਂ ਵੱਲੋਂ ਗੋਲੀ ਮਾਰ ਦਿੱਤੀ ਗਈ, ਮੌਕੇ ਤੇ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਹੜਕੰਪ ਮਚ ਜਾਂਦਾ ਹੈ ਕਿ ਭਾਈ, ਪੰਜਾਬ ਦੇ ਵਿੱਚ ਗੈਂਗਸਟਰਾਂ ਨੇ ਮੌਤ ਦਾ ਨੰਗਾ ਨਾਚ ਦਿਖਾ ਨੰਗਾ ਨਾਚ ਕਰਾ ਦਿੱਤਾ, ਸੇਫ ਨਹੀਂ ਹੈ ਬਿਜ਼ਨਸਮੈਨ ਤੇ ਕਾਰੋਬਾਰੀ। ਫਿਰ ਉਸ ਤੋਂ ਬਾਅਦ ਇਨਕਾਊਂਟਰ ਕਰ ਦਿੱਤਾ ਗਿਆ ਪੰਜਾਬ ਪੁਲਿਸ ਵੱਲੋਂ ਦੋ ਲੜਕਿਆਂ ਦਾ, ਜਿਸ ਇੱਕ ਦਾ ਨਾਮ ਹੈ ਜਸਪ੍ਰੀਤ ਸਿੰਘ ਅਤੇ ਦੂਸਰੇ ਦਾ ਨਾਮ ਹੈ ਰਾਮ ਰਤਨ, ਯਾਨੀ ਕਿ ਜਾਅਲੀ ਇਨਕਾਊਂਟਰ ਕੀਤਾ ਗਿਆ। ਇਸ ਦੇ ਇਲਜ਼ਾਮ ਲਗਾਏ ਭਾਰਤੀ ਜਨਤਾ ਪਾਰਟੀ, ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਨੇ ਕਿ ਪੰਜਾਬ ਪੁਲਿਸ ਵੱਲੋਂ ਫੇਕ ਐਨਕਾਊਂਟਰ ਕੀਤਾ ਗਿਆ, ਬੇਦੋਸ਼ੇ ਜਿਨ੍ਹਾਂ ਦਾ ਕਸੂਰ ਨਹੀਂ ਸੀ ਉਹਨਾਂ ਨੂੰ ਮਾਰ ਦਿੱਤਾ ਗਿਆ। ਲੇਕਿਨ ਹੁਣ ਇੱਕ ਬੜਾ ਵੱਡਾ ਮੋੜ ਆਇਆ ਹੈ, ਉਸ ਬਾਰੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਅਬੋਹਰ ਕਤਲਕਾਂਡ 'ਚ ਪੁਲਿਸ ਮੁਕਾਬਲੇ 'ਚ ਮਾਰੇ ਗਏ ਪਟਿਆਲਾ ਦੇ ਦੋ ਨੌਜਵਾਨ ਜਸਪ੍ਰੀਤ ਸਿੰਘ ਅਤੇ ਰਾਮ ਰਤਨ ਇਸ ਵਾਰਦਾਤ ਕਰਨ ਤੋਂ ਪਹਿਲਾਂ ਛੇ ਜੁਲਾਈ ਨੂੰ ਮਲੋਟ ਦੇ ਮੁਕਤਸਰ ਰੋਡ ਤੇ ਸਥਿਤ ਇੱਕ ਹੋਟਲ 'ਚ ਰੁਕੇ ਸਨ। ਇਸ ਗੱਲ ਦਾ ਖੁਲਾਸਾ ਕਰਦਿਆਂ ਸੇਤੀਆ ਹੋਟਲ ਦੇ ਮਾਲਕ ਰਮਨ ਸੇਤੀਆ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਛੇ ਜੁਲਾਈ ਨੂੰ ਦੋ ਨੌਜਵਾਨ ਉਹਨਾਂ ਦੇ ਹੋਟਲ ਵਿਖੇ ਰੁਕਣ ਲਈ ਨੌਂ ਤੇਈ ਰਾਤ ਨੂੰ ਆਏ। ਆਪਣੇ ਆਧਾਰ ਕਾਰਡ ਦਿੰਦਿਆਂ ਉਹਨਾਂ ਨੇ ਦੱਸਿਆ ਕਿ ਉਹ ਮਲੋਟ ਵਿੱਚ ਕਾਰ ਖਰੀਦਣ ਲਈ ਆਏ ਹਨ। ਰਮਨ ਸੇਤੀਆ ਨੇ ਦੱਸਿਆ ਕਿ ਡੀਐਸਪੀ ਮਲੋਟ ਦੀਆਂ ਸਮੇਂ-ਸਮੇਂ ਸਿਰ ਦਿੱਤੀਆਂ ਹਦਾਇਤਾਂ ਅਨੁਸਾਰ ਉਹਨਾਂ ਨੇ ਉਹਨਾਂ ਦੋਨਾਂ ਨੌਜਵਾਨਾਂ ਦੇ ਆਧਾਰ ਕਾਰਡ ਲੈ ਕੇ ਤੇ ਹੋਰ ਕੁਝ ਦਸ ਉਪਰੰਤ ਉਹ ਰਾਤ ਨੂੰ ਹੋਟਲ 'ਚ ਠਹਿਰੇ। ਸਵੇਰੇ ਛੇ ਵਜੇ ਤੀਹ ਵਜੇ ਹੋਟਲ ਤੋਂ ਚਲੇ ਗਏ। ਇਹਨਾਂ ਦੋ ਨੌਜਵਾਨਾਂ ਨੂੰ ਜੋ ਪੁਲਿਸ ਮੁਕਾਬਲੇ 'ਚ ਮਾਰੇ ਗਏ ਜਸਪ੍ਰੀਤ ਸਿੰਘ ਅਤੇ ਰਾਮ ਰਤਨ ਆਪਣੀ ਸਵਿਫਟ ਕਾਰ ਵਿੱਚ ਸ਼੍ਰੀ ਵਰਮਾ ਨੂੰ ਗੋਲੀਆਂ ਮਾਰਨ ਵਾਲੇ ਤਿੰਨ ਵਿਅਕਤੀਆਂ ਅਬੋਹਰ ਤੋਂ ਬਠਿੰਡੇ ਤੱਕ ਪਹੁੰਚਾਇਆ ਸੀ। ਜਸਪ੍ਰੀਤ ਅਤੇ ਰਾਮ ਰਤਨ ਪ੍ਰਾਪਤ ਹੋਈ ਫੁਟੇਜ ਦੋਨੋਂ ਹੀ ਦੇਰ ਰਾਤ ਤੱਕ ਕਮਰੇ ਵਿੱਚੋਂ ਬਾਹਰ ਅਤੇ ਕਮਰੇ ਵਿੱਚ ਜਾਂਦੇ ਨਜ਼ਰ ਆ ਰਹੇ ਸਨ। ਸੀਸੀਟੀਵੀ ਫੁਟੇਜ ਤੇ ਇਹਨਾਂ ਦੋ ਨੌਜਵਾਨ ਕਾਰ ਸਵਿਫਟ ਕਾਰ ਰਾਹੀਂ ਹੋਟਲ ਵਿੱਚ ਆਉਂਦੇ ਹਨ ਅਤੇ ਵਾਰ-ਵਾਰ ਕਮਰੇ ਚੋਂ ਬਾਹਰ ਜਾਂਦੇ ਹਨ, ਫਿਰ ਇੱਕ ਕਮਰੇ ਵਿੱਚ ਦਾਖਲ ਨਜ਼ਰ ਹੁੰਦੇ ਹਨ। ਯਾਨੀ ਕਿ ਸੇਤੀਆ ਹੋਟਲ ਵੱਲੋਂ ਅਬੋਹਰ ਦੇ ਡੀਐਸਪੀ ਨੂੰ ਉਹ ਵੀਡੀਓ ਅਤੇ ਫੋਟੋ ਜਿਹੜੀਆਂ ਦਿਖਾ ਦਿੱਤੀਆਂ ਗਈਆਂ ਨੇ। ਇਹ ਉਹੀ ਦੋ ਵਿਅਕਤੀ ਨੇ ਜਿਨ੍ਹਾਂ ਨੇ ਆਰਜੂ ਬਿਸ਼ਨੋਈ ਦੇ ਗਰੁੱਪ ਦੇ ਬੰਦਿਆਂ ਨੂੰ ਬਠਿੰਡੇ ਤੋਂ ਲੈ ਕੇ ਅਬੋਹਰ ਆਏ, ਜਿੱਥੇ ਵਰਮਾ ਦਾ ਕਤਲ ਕਰ ਦਿੱਤਾ ਗਿਆ। ਇੱਕ ਪਾਸੇ ਕਿਹਾ ਜਾ ਰਿਹਾ ਸੀ ਕਿ ਫੇਕ ਐਨਕਾਊਂਟਰ ਹੈ, ਦੂਸਰੇ ਪਾਸੇ ਪੰਜਾਬ ਵੱਲੋਂ ਖਿਲਾ ਪੰਜਾਬ ਪੁਲਿਸ ਵੱਲੋਂ ਖੁਲਾਸੇ ਕੀਤੇ ਗਏ ਨੇ ਕਿ ਜਿਹੜੇ ਦੋ ਅਸੀਂ ਸ਼ਰਾਰਤੀ ਅਨਸਰਾਂ ਨੂੰ ਮੌਤ ਦੇ ਘਾਟ ਉਤਾਰਿਆ ਹੈ, ਉਹ ਵਰਮਾ ਦੇ ਕਤਲ ਦੇ ਵਿੱਚ ਇੱਕ ਸੌ ਇੱਕ ਪਰਸੈਂਟ ਇਨਵੋਲਵ ਸੀ। ਉਹਨਾਂ ਨੇ ਆਰਜੂ ਬਿਸ਼ਨੋਈ ਦੇ ਗੈਂਗਸਟਰਾਂ ਨੂੰ, ਬਿਸ਼ਨੋਈ ਗਰੁੱਪ ਦੇ ਗੈਂਗਸਟਰਾਂ ਨੂੰ ਬਠਿੰਡੇ ਤੋਂ ਅਬੋਹਰ ਲਿਆਂਦਾ, ਕਿਉਂਕਿ ਉਹ ਸੀਸੀਟੀਵੀ ਦੇ ਜੋ ਫੋਟੋਆਂ ਦਿਖਾਈ ਦੇ ਰਹੀਆਂ ਨੇ। ਸੇਤੀਆ ਹੋਟਲ ਦੇ ਮਾਲਕ ਨੇ ਉਹ ਸਾਰੀ ਸੀਸੀਟੀਵੀ ਦੀ ਜਿਹੜੀ ਫੋਟੋਜ਼ ਹੈ ਉਹ ਪੰਜਾਬ ਪੁਲਿਸ ਨੂੰ ਦੇ ਦਿੱਤੀ ਹੈ। ਧੰਨਵਾਦ।